ਹੋ ਕਾਲਜੇ ਮੇਰੇ ਚ ਪੁੱਤਾ ਪੈਂਦੀ ਰਹਿੰਦੀ ਖੋਹ ਵੇ, ਜਿੱਦਣ ਦੀ ਤੇਰੀ ਗਈ ਟਰਾਂਸਫਰ ਹੋਵੇ। ਕਾਲਜੇ ਮੇਰੇ ਚ ਪੁੱਤਾ ਪੈਂਦੀ ਰਹਿੰਦੀ ਖੋਹ ਵੇ, ਜਿੱਦਣ ਦੀ ਤੇਰੀ ਗਈ ਟਰਾਂਸਫਰ ਹੋਵੇ। ਲਿਪਟਾ ਤਿਰੰਗੇ ਵਿੱਚ ਦੇਖਾਂ ਜਦ ਕੋਈ, ਲਿਪਟਾ ਤਿਰੰਗੇ ਵਿੱਚ ਦੇਖਾਂ ਜਦ ਕੋਈ, ਨਿਊਜ਼ ਟੀਵੀ ਦੀ ਪੁੱਤਾ ਵੇ ਹਿੱਕ ਚੀਰਦੀ। ਓਦਣ ਦਾ ਕਰਦੀ ਫਿਕਰ ਮੇਰੀ ਮਾਂ, ਡਿਊਟੀ ਜਿੱਦਣ ਦੀ ਲੱਗੀ ਕਸ਼ਮੀਰ ਦੀ। ਓਦਣ ਦਾ ਕਰਦੀ ਫਿਕਰ ਮੇਰੀ ਮਾਂ, ਡਿਊਟੀ ਜਿੱਦਣ ਦੀ ਲੱਗੀ ਕਸ਼ਮੀਰ ਦੀ। ਖੌਰੇ ਕਿੰਨੇ ਖਾ ਗਿਆ ਤੇ ਕਿੰਨੇ ਹੋਰ ਖਾਣਗੇ, ਚੰਦਰੇ ਵੇ ਏਸ ਅੱਤਵਾਦ ਨੇ। ਮਾਵਾਂ ਕੋਲੋਂ ਪੁੱਤ ਖੋਹ ਲਏ, ਭੈਣਾਂ ਕੋਲੋਂ ਵੀਰ ਖੋਹ ਲਏ, ਉਜੜੇ ਵੇ ਕਈਆਂ ਦੇ ਸੁਹਾਗ ਨੇ। ਮਾਵਾਂ ਕੋਲੋਂ ਪੁੱਤ ਖੋਹ ਲਏ, ਭੈਣਾਂ ਕੋਲੋਂ ਵੀਰ ਖੋਹ ਲਏ, ਉਜੜੇ ਵੇ ਕਈਆਂ ਦੇ ਸੁਹਾਗ ਨੇ। ਬਾਹਾਂ ਵਿੱਚ ਪਾਇਆ ਚੂੜਾ ਰਹਿ ਗਿਆ ਕਿਸੇ ਦਾ, ਸੁੰਨੀ ਰੱਖੜੀ ਭੈਣਾਂ ਦੇ ਕਿਸੇ ਵੀਰ ਦੀ। ਓਦਣ ਦਾ ਕਰਦੀ ਫਿਕਰ ਮੇਰੀ ਮਾਂ, ਡਿਊਟੀ ਜਿੱਦਣ ਦੀ ਲੱਗੀ ਕਸ਼ਮੀਰ ਦੀ। ਓਦਣ ਦਾ ਕਰਦੀ ਫਿਕਰ ਮੇਰੀ ਮਾਂ, ਡਿਊਟੀ ਜਿੱਦਣ ਦੀ ਲੱਗੀ ਕਸ਼ਮੀਰ ਦੀ। ਅੱਗੋਂ ਪੁੱਤ ਕੀ ਕਹਿੰਦਾ ਮਾਂ ਨੂੰ? ਸਾਡਿਆਂ ਸਿਰਾਂ ਤੇ ਦੇਸ਼ ਚੈਨ ਨਾਲ ਸੌਂਦਾ, ਤੈਨੂੰ ਮਾਣ ਹੋਣਾ ਚਾਹੀਦਾ ਏ ਪੁੱਤ ਤੇ। ਹੁਣ ਨਾ ਜੇ ਮਾਏ ਫੌਜੀ ਬਾਰਡਰਾਂ ਤੇ ਖੜ੍ਹੇ, ਲੈ ਜਾਣਗੇ ਗਵਾਂਢੀ ਦੇਸ਼ ਲੁੱਟ ਕੇ। ਹੁਣ ਨਾ ਜੇ ਮਾਏ ਫੌਜੀ ਬਾਰਡਰਾਂ ਤੇ ਖੜ੍ਹੇ, ਖਾ ਜਾਣਗੇ ਗਵਾਂਢੀ ਦੇਸ਼ ਲੁੱਟ ਕੇ। ਲਿਖਿਆ ਨਸੀਬਾਂ ਵਿੱਚ ਭੋਗਣਾ ਹੀ ਪੈਂਦਾ, ਲਿਖਿਆ ਨਸੀਬਾਂ ਵਿੱਚ ਭੋਗਣਾ ਹੀ ਪੈਂਦਾ, ਮਾਏ ਮੇਰੀਏ ਨੀ ਖੇਡ ਤਕਦੀਰ ਦੀ। ਓਦਣ ਦਾ ਕਰਦੀ ਫਿਕਰ ਮੇਰੀ ਮਾਂ, ਡਿਊਟੀ ਜਿੱਦਣ ਦੀ ਲੱਗੀ ਕਸ਼ਮੀਰ ਦੀ। ਓਦਣ ਦਾ ਕਰਦੀ ਫਿਕਰ ਮੇਰੀ ਮਾਂ, ਡਿਊਟੀ ਜਿੱਦਣ ਦੀ ਲੱਗੀ ਕਸ਼ਮੀਰ ਦੀ। ਐਵੇਂ ਕਾਹਤੋਂ ਦਿਲ ਹੌਲਾ ਕਰਦੀ ਏ ਮਾਏ, ਸਦਾ ਤੇਰੀਆਂ ਦੁਆਵਾਂ ਮੇਰੇ ਨਾਲ ਨੇ। ਰੱਬ ਜਿਹੀ ਮਾਂ ਦਾ ਜਿਹਦੇ ਸਿਰ ਉੱਤੇ ਹੱਥ, ਦੱਸ ਉਹਨਾਂ ਦੇ ਕੀ ਵੈਰੀਆਂ ਵਿਗਾੜਨੇ। ਰੱਬ ਜਿਹੀ ਮਾਂ ਦਾ ਜਿਹਦੇ ਸਿਰ ਉੱਤੇ ਹੱਥ, ਦੱਸ ਉਹਨਾਂ ਦੇ ਕੀ ਵੈਰੀਆਂ ਵਿਗਾੜਨੇ। ਨਿਹਾਲ ਕੁਲਦੀਪ ਸਦਾ ਮੰਗਦਾ ਏ ਸੁੱਖਾਂ, ਮਾਂ ਰੋਵੇ ਨਾ ਏ ਕਿਸੇ ਫੌਜੀ ਵੀਰ ਦੀ। ਓਦਣ ਦਾ ਕਰਦੀ ਫਿਕਰ ਮੇਰੀ ਮਾਂ, ਡਿਊਟੀ ਜਿੱਦਣ ਦੀ ਲੱਗੀ ਕਸ਼ਮੀਰ ਦੀ। ਓਦਣ ਦਾ ਕਰਦੀ ਫਿਕਰ ਮੇਰੀ ਮਾਂ, ਡਿਊਟੀ ਜਿੱਦਣ ਦੀ ਲੱਗੀ ਕਸ਼ਮੀਰ ਦੀ। ਹਾਂ, ਡਿਊਟੀ ਜਿੱਦਣ ਦੀ ਲੱਗੀ ਕਸ਼ਮੀਰ ਦੀ।
ਚੰਗਾ ਲੱਗੇ ਤਾਂ ਦੱਬ ਕੇ ਸ਼ੇਅਰ ਕਰਿਓ। Satti gillanwalia ਮੇਰਾ ਪੇਜ ਹੈ, ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਤਾਂ ਜੋ ਹਰ ਇੱਕ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ। ਰੱਬ ਰਾਖਾ।